ਕਪਾਲਭਾਤੀ ਕਿਸ ਤਰ੍ਹਾਂ ਕਰੀਦੀ?
ਕਪਾਲਭਾਤੀ ਆ।
ਜੀ ਬਿਲਕੁਲ, ਦਿਖਾਓ ਤੁਸੀਂ ਜੀ। ਤੇ ਪੇਟ ਨੂੰ ਝਟਕਾ ਮਾਰਨਾ, ਬਿਲਕੁਲ।
ਧਿਆਨ ਇੱਥੇ ਰੱਖਣਾ, ਪਰ ਉਹ ਨਾਮ ਦੀ ਸ਼ਕਤੀ ਜਿਹੜੀ ਹੈ ਨਾ, ਓਮ ਦਾ ਵਿਚਾਰਨ ਕਰ ਲਓ, ਵਾਹਿਗੁਰੂ ਦਾ ਵਿਚਾਰ ਰੱਖ ਲਓ, ਉਹ ਮਨ ਵਿੱਚ ਉਹਦਾ ਵਿਚਾਰ ਹੀ ਰੱਖਣਾ, ਉਹਦਾ ਆਪਣੇ ਆਪ ਹੀ ਅੰਦਰ ਜਿਹੜੀ ਤੋਂ ਹੈਂ ਜਿਹੜੀ ਨਾਭੀ ਹੈ ਨਾ, ਉਹ ਆਪਣੇ ਆਪ ਹੀ ਨਾਮ ਭਜਨ ਕਰੀ ਜਾਂਦੀ ਹੈ।
ਹੂੰ। ਜੋ ਮਰਜ਼ੀ ਜੀ। ਓਕੇ।
ਸ਼ਕਤੀ ਹੁੰਦੀ, ਉਹ ਸ਼ਕਤੀ ਜਿਹੜੀ ਸਾਡੇ ਅੰਦਰ ਪ੍ਰਵੇਸ਼ ਹੁੰਦੀ ਹੈ ਅਤੇ ਬਾਹਰ ਸਾਡੀ ਬਿਮਾਰੀ ਨਿਕਲ ਜਾਂਦੀ ਹੈ।
ਤਾਂ ਤਾਂ ਤੁਹਾਡੀਆਂ ਕੁਝ ਵੀਡੀਓ ਵੇਖੀਆਂ, ਬਾਲੀਵੁੱਡ ਐਕਟਰ ਜਿਹੜੇ ਨੇ ਉਹ ਵੀ, ਤੁਸੀਂ ਬੰਬੇ ਵੀ ਹੋ ਕੇ ਆਏ ਜੇ, ਉੱਥੇ ਵੀ ਬੜਾ ਪਿਆਰ ਮਿਲਿਆ ਤੁਹਾਨੂੰ, ਸਤਿਕਾਰ ਮਿਲਿਆ।
ਹਾਂਜੀ ਹਾਂ, ਬਹੁਤ ਉਹਨਾਂ ਵੀ ਹੈਂ ਸਾਨੂੰ ਸੱਦਿਆ ਸੀ, ਗਏ ਹੈਂ, ਫਿਰ ਉੱਥੇ ਬੜੇ ਖੁਸ਼ ਹੋਏ ਹਨ ਅਤੇ ਵੇਖ ਕੇ ਜਦੋਂ yoga ਕਰਕੇ ਦੱਸਿਆ, ਫਿਰ ਤੋਂ ਇੰਝ ਹਨ ਕਿ ਤਾੜੀਆਂ ਮਾਰੀਆਂ।
ਅੱਛਾ। ਅੱਛਾ।
ਉਹ ਤੇ ਮੈਂ ਜਦੋਂ ਆਸਣ ਕੀਤਾ, ਹੁਣ ਮੇਰੇ ਪੈਰਾਂ ਨੂੰ ਆਖਣੇ ਤੇ ਮਾਤਾ ਤੂੰ ਤੇ ਪਿੱਛੇ ਵੀ ਨਮਸਤੇ ਕਰ ਲੈਂਦੀ ਹੈ। ਉਹਨਾਂ ਬੜੀ ਕਿਰਪਾ ਰਹੀ, ਦਇਆ ਰਹੀ ਉਹਨਾਂ ਦੀ।
ਮੈਂ ਪੂਰਾ ਸਤਿਕਾਰ ਦਿੱਤਾ ਗਿਆ ਉਹਨਾਂ ਨੂੰ, ਹਨਾ?
ਹਾਂ ਹਾਂ, ਬਹੁਤ ਹੀ ਬਹੁਤ ਖੁਸ਼ ਹੋਏ।
ਬਾਰਡਰ ਤੇ ਦੌੜ ਵੀ ਲਗਾਤੀ ਸੀ ਇੱਕ ਵਾਰੀ ਵੀ, ਅੱਗੇ ਨਿਕਲ ਕੇ ਸੀ ਦੌੜ ਤੇ, ਹਨਾ, ਬਾਰਡਰ ਤੇ।
ਹਾਂਜੀ ਹਾਂ ਹਾਂ, ਉਹ ਮੈਨੂੰ ਆਂਦੇ ਨੇ, ਵਾਹਵਾ ਦੇਰ ਵਾਹਵਾ ਟਾਈਮ ਦੀ ਗੱਲ ਹੈ, ਆਂਦੇ ਨੇ ਕਿ ਤੂੰ ਵੀ ਮਾਤਾ ਦੌੜ। ਹੂੰ ਮੈਂ ਲੈ ਲਿਆ ਝੰਡਾ ਤੇ ਮੈਂ ਦੌੜ ਪਈ ਅਤੇ ਉਹਦੇ ਨਾਲ ਕੁੜੀਆਂ ਜਿਹੜੀਆਂ ਉਹ ਮਗਰ ਰਹਿ ਗਈਆਂ, ਮੈਂ ਅੱਗੇ ਹੋ ਗਈ।
ਹੂੰ।
ਫਿਰ ਸਭਨਾਂ ਨੇ ਤਾੜੀਆਂ ਮਾਰੀਆਂ ਉਹਨਾਂ ਦੀ।
ਕਪਾਲਭਾਤੀ ਕਿਸ ਤਰ੍ਹਾਂ ਕਰੀਦੀ?
ਕਪਾਲਭਾਤੀ ਆ।
ਜੀ ਬਿਲਕੁਲ, ਦਿਖਾਓ ਤੁਸੀਂ ਜੀ। ਤੇ ਪੇਟ ਨੂੰ ਝਟਕਾ ਮਾਰਨਾ, ਬਿਲਕੁਲ।
ਧਿਆਨ ਇੱਥੇ ਰੱਖਣਾ, ਪਰ ਉਹ ਨਾਮ ਦੀ ਸ਼ਕਤੀ ਜਿਹੜੀ ਹੈ ਨਾ, ਓਮ ਦਾ ਵਿਚਾਰਨ ਕਰ ਲਓ, ਵਾਹਿਗੁਰੂ ਦਾ ਵਿਚਾਰ ਰੱਖ ਲਓ, ਉਹ ਮਨ ਵਿੱਚ ਉਹਦਾ ਵਿਚਾਰ ਹੀ ਰੱਖਣਾ, ਉਹਦਾ ਆਪਣੇ ਆਪ ਹੀ ਅੰਦਰ ਜਿਹੜੀ ਤੋਂ ਹੈਂ ਜਿਹੜੀ ਨਾਭੀ ਹੈ ਨਾ, ਉਹ ਆਪਣੇ ਆਪ ਹੀ ਨਾਮ ਭਜਨ ਕਰੀ ਜਾਂਦੀ ਹੈ।
ਹੂੰ। ਜੋ ਮਰਜ਼ੀ ਜੀ। ਓਕੇ।
ਸ਼ਕਤੀ ਹੁੰਦੀ, ਉਹ ਸ਼ਕਤੀ ਜਿਹੜੀ ਸਾਡੇ ਅੰਦਰ ਪ੍ਰਵੇਸ਼ ਹੁੰਦੀ ਹੈ ਅਤੇ ਬਾਹਰ ਸਾਡੀ ਬਿਮਾਰੀ ਨਿਕਲ ਜਾਂਦੀ ਹੈ।
ਤਾਂ ਤਾਂ ਤੁਹਾਡੀਆਂ ਕੁਝ ਵੀਡੀਓ ਵੇਖੀਆਂ, ਬਾਲੀਵੁੱਡ ਐਕਟਰ ਜਿਹੜੇ ਨੇ ਉਹ ਵੀ, ਤੁਸੀਂ ਬੰਬੇ ਵੀ ਹੋ ਕੇ ਆਏ ਜੇ, ਉੱਥੇ ਵੀ ਬੜਾ ਪਿਆਰ ਮਿਲਿਆ ਤੁਹਾਨੂੰ, ਸਤਿਕਾਰ ਮਿਲਿਆ।
ਹਾਂਜੀ ਹਾਂ, ਬਹੁਤ ਉਹਨਾਂ ਵੀ ਹੈਂ ਸਾਨੂੰ ਸੱਦਿਆ ਸੀ, ਗਏ ਹੈਂ, ਫਿਰ ਉੱਥੇ ਬੜੇ ਖੁਸ਼ ਹੋਏ ਹਨ ਅਤੇ ਵੇਖ ਕੇ ਜਦੋਂ yoga ਕਰਕੇ ਦੱਸਿਆ, ਫਿਰ ਤੋਂ ਇੰਝ ਹਨ ਕਿ ਤਾੜੀਆਂ ਮਾਰੀਆਂ।
ਅੱਛਾ। ਅੱਛਾ।
ਉਹ ਤੇ ਮੈਂ ਜਦੋਂ ਆਸਣ ਕੀਤਾ, ਹੁਣ ਮੇਰੇ ਪੈਰਾਂ ਨੂੰ ਆਖਣੇ ਤੇ ਮਾਤਾ ਤੂੰ ਤੇ ਪਿੱਛੇ ਵੀ ਨਮਸਤੇ ਕਰ ਲੈਂਦੀ ਹੈ। ਉਹਨਾਂ ਬੜੀ ਕਿਰਪਾ ਰਹੀ, ਦਇਆ ਰਹੀ ਉਹਨਾਂ ਦੀ।
ਮੈਂ ਪੂਰਾ ਸਤਿਕਾਰ ਦਿੱਤਾ ਗਿਆ ਉਹਨਾਂ ਨੂੰ, ਹਨਾ?
ਹਾਂ ਹਾਂ, ਬਹੁਤ ਹੀ ਬਹੁਤ ਖੁਸ਼ ਹੋਏ।
ਬਾਰਡਰ ਤੇ ਦੌੜ ਵੀ ਲਗਾਤੀ ਸੀ ਇੱਕ ਵਾਰੀ ਵੀ, ਅੱਗੇ ਨਿਕਲ ਕੇ ਸੀ ਦੌੜ ਤੇ, ਹਨਾ, ਬਾਰਡਰ ਤੇ।
ਹਾਂਜੀ ਹਾਂ ਹਾਂ, ਉਹ ਮੈਨੂੰ ਆਂਦੇ ਨੇ, ਵਾਹਵਾ ਦੇਰ ਵਾਹਵਾ ਟਾਈਮ ਦੀ ਗੱਲ ਹੈ, ਆਂਦੇ ਨੇ ਕਿ ਤੂੰ ਵੀ ਮਾਤਾ ਦੌੜ। ਹੂੰ ਮੈਂ ਲੈ ਲਿਆ ਝੰਡਾ ਤੇ ਮੈਂ ਦੌੜ ਪਈ ਅਤੇ ਉਹਦੇ ਨਾਲ ਕੁੜੀਆਂ ਜਿਹੜੀਆਂ ਉਹ ਮਗਰ ਰਹਿ ਗਈਆਂ, ਮੈਂ ਅੱਗੇ ਹੋ ਗਈ।
ਹੂੰ।
ਫਿਰ ਸਭਨਾਂ ਨੇ ਤਾੜੀਆਂ ਮਾਰੀਆਂ ਉਹਨਾਂ ਦੀ।
ਕਪਾਲਭਾਤੀ ਕਿਸ ਤਰ੍ਹਾਂ ਕਰੀਦੀ?
ਕਪਾਲਭਾਤੀ ਆ।
ਜੀ ਬਿਲਕੁਲ, ਦਿਖਾਓ ਤੁਸੀਂ ਜੀ। ਤੇ ਪੇਟ ਨੂੰ ਝਟਕਾ ਮਾਰਨਾ, ਬਿਲਕੁਲ।
ਧਿਆਨ ਇੱਥੇ ਰੱਖਣਾ, ਪਰ ਉਹ ਨਾਮ ਦੀ ਸ਼ਕਤੀ ਜਿਹੜੀ ਹੈ ਨਾ, ਓਮ ਦਾ ਵਿਚਾਰਨ ਕਰ ਲਓ, ਵਾਹਿਗੁਰੂ ਦਾ ਵਿਚਾਰ ਰੱਖ ਲਓ, ਉਹ ਮਨ ਵਿੱਚ ਉਹਦਾ ਵਿਚਾਰ ਹੀ ਰੱਖਣਾ, ਉਹਦਾ ਆਪਣੇ ਆਪ ਹੀ ਅੰਦਰ ਜਿਹੜੀ ਤੋਂ ਹੈਂ ਜਿਹੜੀ ਨਾਭੀ ਹੈ ਨਾ, ਉਹ ਆਪਣੇ ਆਪ ਹੀ ਨਾਮ ਭਜਨ ਕਰੀ ਜਾਂਦੀ ਹੈ।
ਹੂੰ। ਜੋ ਮਰਜ਼ੀ। ਜੀ। ਓਕੇ।
ਸ਼ਕਤੀ ਹੁੰਦੀ, ਉਹ ਸ਼ਕਤੀ ਜਿਹੜੀ ਸਾਡੇ ਅੰਦਰ ਪ੍ਰਵੇਸ਼ ਹੁੰਦੀ ਹੈ ਅਤੇ ਬਾਹਰ ਸਾਡੀ ਬਿਮਾਰੀ ਨਿਕਲ ਜਾਂਦੀ।
ਤਾਂ ਤਾਂ ਤੁਹਾਡੀਆਂ ਕੁਝ ਵੀਡੀਓ ਵੇਖੀਆਂ, ਬਾਲੀਵੁੱਡ ਐਕਟਰ ਜਿਹੜੇ ਨੇ ਉਹ ਵੀ, ਤੁਸੀਂ ਬੰਬੇ ਵੀ ਹੋ ਕੇ ਆਏ ਜੇ, ਉੱਥੇ ਵੀ ਬੜਾ ਪਿਆਰ ਮਿਲਿਆ ਤੁਹਾਨੂੰ, ਸਤਿਕਾਰ ਮਿਲਿਆ।
ਹਾਂਜੀ ਹਾਂ, ਬਹੁਤ ਉਹਨਾਂ ਵੀ ਹੈਂ ਸਾਨੂੰ ਸੱਦਿਆ ਹੀ ਗਏ ਹੈਂ, ਫਿਰ ਉੱਥੇ ਬੜੇ ਖੁਸ਼ ਹੋਏ ਹਨ ਅਤੇ ਵੇਖ ਕੇ ਜਦੋਂ yoga ਕਰਕੇ ਦੱਸਿਆ, ਫਿਰ ਤੋਂ ਉਹ ਇੰਝ ਹਨ ਕਿ ਤਾੜੀਆਂ ਮਾਰੀਆਂ।
ਅੱਛਾ। ਅੱਛਾ।
ਉਹ ਤੇ ਮੈਂ ਜਦੋਂ ਆਸਣ ਕੀਤਾ, ਹੁਣ ਮੇਰੇ ਪੈਰਾਂ ਨੂੰ ਆਖਣੇ ਤੇ ਮਾਤਾ ਤੂੰ ਤੇ ਪਿੱਛੇ ਵੀ ਨਮਸਤੇ ਕਰ ਲੈਂਦੀ ਹੈ। ਉਹਨਾਂ ਬੜੀ ਕਿਰਪਾ ਰਹੀ, ਦਇਆ ਰਹੀ ਉਹਨਾਂ ਦੀ।
ਮੈਂ ਪੂਰਾ ਸਤਿਕਾਰ ਦਿੱਤਾ ਗਿਆ ਉਹਨਾਂ ਵੱਲੋਂ, ਹੈ ਨਾ?
ਹਾਂ ਹਾਂ, ਬਹੁਤ ਹੀ ਬਹੁਤ ਖੁਸ਼ ਹੋਏ।
ਬਾਰਡਰ ਤੇ ਦੌੜ ਵੀ ਲਗਾਤੀ ਸੀ ਇੱਕ ਵਾਰੀ ਦੀ, ਅੱਗੇ ਨਿਕਲ ਕੇ ਸੀ ਦੌੜ ਤੇ, ਹਨਾ, ਬਾਰਡਰ ਤੇ।
ਹਾਂਜੀ, ਹਾਂ ਹਾਂ, ਉਹ ਮੈਨੂੰ ਆਂਦੇ ਨੇ, ਵਾਹਵਾ ਦੇਰ ਵਾਹਵਾ ਟਾਈਮ ਦੀ ਗੱਲ ਹੈ, ਆਂਦੇ ਨੇ ਕਿ ਤੂੰ ਵੀ ਮਾਤਾ ਦੌੜ। ਹੂੰ ਮੈਂ ਲੈ ਲਿਆ ਝੰਡਾ ਤੇ ਮੈਂ ਦੌੜ ਪਈ ਅਤੇ ਉਹਦੇ ਨਾਲ ਕੁੜੀਆਂ ਜਿਹੜੀਆਂ ਉਹ ਮਗਰ ਰਹਿ ਗਈਆਂ, ਮੈਂ ਅੱਗੇ ਹੋ ਗਈ। ਫਿਰ ਸਭਨਾਂ ਨੇ ਤਾੜੀਆਂ ਮਾਰੀਆਂ ਉਹਨਾਂ ਦੀ।